ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ, ਠੀਕ ਠਾਕ ਹੋ? ਮੈਂ ਤੁਹਾਡਾ ਆਪਣਾ Lakha Brar Okandwala। ਸਤਾਈ ਸਤੰਬਰ ਨੂੰ ਜਿਹੜੇ kabaddi ਟੂਰਨਾਮੈਂਟ ਹੋਣੇ ਨੇ, ਉਹਨਾਂ ਟੂਰਨਾਮੈਂਟਾਂ ਦੀ ਜਾਣਕਾਰੀ ਲੈ ਕੇ ਆਪਾਂ ਪਹੁੰਚ ਚੁੱਕੇ ਹਾਂ ਵੀ ਸਤਾਈ ਸਤੰਬਰ ਨੂੰ ਕਿਹੜੇ-ਕਿਹੜੇ ਪਿੰਡ ਟੂਰਨਾਮੈਂਟ ਕਰਵਾਏ ਜਾ ਰਹੇ ਆ। ਸਤਾਈ ਸਤੰਬਰ ਨੂੰ ਕਾਫੀ ਪਿੰਡਾਂ ਦੇ ਵਿੱਚ ਜਿਹੜੇ ਟੂਰਨਾਮੈਂਟ ਹੋਣੇ ਆ। ਸੋ ਤੁਹਾਡੀ ਜਾਣਕਾਰੀ ਦੇ ਲਈ ਜੋ ਆਪਾਂ ਪੁੱਜਦੇ ਹਾਂ ਆਪਣੇ ਪੇਜ ਦੇ ਉੱਪਰ, ਆਪਣੇ ਚੈਨਲ ਦੇ ਉੱਪਰ ਜਾਣਕਾਰੀ ਲੈ ਕੇ, ਫਿਰ ਕਰੋ ਨੋਟ। ਸਭ ਤੋਂ ਪਹਿਲਾਂ ਸਤਾਈ ਸਤੰਬਰ ਨੂੰ ਪਿੰਡ ਗੱਗੜ ਭਾਣੇ ਦੇ ਵਿੱਚ, ਜ਼ਿਲ੍ਹੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਗੁਰੂਆਂ ਦੀ ਨਗਰੀ ਦੇ ਵਿੱਚ ਬਹੁਤ ਵੱਡਾ kabaddi cup ਹੋਊਗਾ। ਛੇ ਅੰਤਰਰਾਸ਼ਟਰੀ ਖੇਡ ਕਲੱਬਾਂ ਜਿਹੜੀਆਂ ਉਸ kabaddi cup ਨੂੰ ਖੇਡਣ ਦੇ ਲਈ ਪੁੱਜ ਰਹੀਆਂ ਨੇ। ਪਹਿਲਾ ਪ੍ਰਾਈਜ਼ ਇੱਕ ਲੱਖ ਰੁਪਈਆ ਤੇ ਦੂਸਰਾ ਪ੍ਰਾਈਜ਼ ਜਿਹੜਾ ਪਝੱਤਰ ਹਜ਼ਾਰ ਰੁਪਏ ਤੇ ਬੈਸਟਾਂ ਦੇ ਲਈ ਫੋਰ ਟਰੈਕਟਰ ਜਿਹੜੇ ਉਹ ਗੱਗੜ ਭਾਣੇ ਨਗਰ ਦੇ ਵਿੱਚ ਦਿੱਤੇ ਜਾਣਗੇ। ਔਰ ਜਿਹੜਾ ਲਾਈਵ ਹੋਊਗਾ ਉਹ kabaddi ਤਿੰਨ ਸੌ ਪੈਂਹਠ ਡੋਟ ਕਾਮ ਤੇ ਇਸ kabaddi cup ਦਾ ਤੁਸੀਂ ਲਾਈਵ ਆਨੰਦ ਮਾਣ ਰਹੇ ਹੋ। ਔਰ ਦੂਸਰਾ kabaddi cup ਪਿੰਡ ਬਹਾਦਰਪੁਰ, ਡਿਸਟ੍ਰਿਕਟ ਮਾਨਸਾ ਦੇ ਵਿੱਚ ਇਹ ਜਿਹੜਾ kabaddi cup ਹੋਊਗਾ, ਜਿੱਥੇ ਕਿ kabaddi ਬੱਤੀ ਕਿਲੋ ਤੇ kabaddi ਪਝੱਤਰ ਕਿਲੋ ਦੇ ਮੈਚ ਆ ਜਿਹੜੇ ਉਹ ਪਿੰਡ ਬਹਾਦਰਪੁਰ ਦੇ ਵਿੱਚ ਕਰਵਾਏ ਜਾਣਗੇ। ਸੋ ਗਿਆਰਾਂ ਹਜ਼ਾਰ ਤੇ ਪਚਵੰਜਾ ਸੌ ਜਿਹੜਾ ਪ੍ਰਾਈਜ਼ ਉਹ ਰੱਖਿਆ ਗਿਆ ਹੈ। ਸੋ ਬੇਨਤੀ ਕਰਦੇ ਹਾਂ ਟੀਮਾਂ ਵਾਲੇ ਸੰਪਰਕ ਜ਼ਰੂਰ ਕਰਿਓ। ਉਸ ਤੋਂ ਬਾਅਦ ਨਵਾਂ ਪਿੰਡ ਟੱਪਰੀਆਂ, ਨਵੇਂ ਸ਼ਹਿਰ ਦੇ ਲਾਗੇ ਬਲਾਚੌਰ ਇਲਾਕੇ ਦਾ ਇਹ kabaddi cup ਹੋਊਗਾ, ਜਿੱਥੇ kabaddi ਓਪਨ ਦੇ ਮੈਚ ਹੋਣੇ ਆ। ਤਿੰਨ ਪਲੇਅਰ ਬਾਹਰੋਂ, ਇਕਹੱਤਰ ਹਜ਼ਾਰ ਤੇ ਇਕਵੰਜਾ ਹਜ਼ਾਰ ਜਿਹੜਾ ਪ੍ਰਬੰਧਕਾਂ ਨੇ ਪ੍ਰਾਈਜ਼ ਰੱਖਿਆ ਹੈ ਔਰ ਬੈਸਟਾਂ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੇ ਨਾਲ ਜਿਹੜੇ ਮਾਨ ਸਤਿਕਾਰ ਹੋਣਗੇ। ਇਸੇ ਤਰ੍ਹਾਂ ਹੀ ਸੱਤਵਾਂ kabaddi cup ਨੇੜੇ ਅਮਲੋਹ ਪਿੰਡ ਕੁੰਭ ਦੇ ਵਿੱਚ ਜਿਹੜਾ ਖੇਡ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ। ਇਕਵੰਜਾ ਹਜ਼ਾਰ ਤੇ ਇਕਤਾਲੀ ਹਜ਼ਾਰ ਜਿਹੜਾ ਪ੍ਰਾਈਜ਼ ਹੋਊਗਾ। ਤਿੰਨ ਪਲੇਅਰ ਜਿਹੜੇ ਬਾਹਰੋਂ ਖੇਡਣਗੇ ਔਰ ਬੈਸਟ ਰੇਡਰ ਤੇ ਬੈਸਟ ਸਟਾਪਰ ਦੇ ਲਈ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦੀ ਰਾਸ਼ੀ ਹੈ ਜਿਹੜੀ ਉਹ ਮਾਨ ਸਨਮਾਨ ਦੇ ਦਿੱਤੀ ਜਾਊਗੀ। ਤੇ ਨਾਲ ਖਾਸ ਤੌਰ ਤੇ ਵਜਨੀ kabaddi ਪੈਂਹਠ ਕਿਲੋ ਦੇ ਮੈਚ ਕਰਵਾਏ ਜਾ ਰਹੇ ਹੈ। ਗਿਆਰਾਂ ਹਜ਼ਾਰ ਤੇ ਅੱਠ ਹਜ਼ਾਰ ਜਿਹੜਾ ਪ੍ਰਾਈਜ਼, ਇਹ ਨੋਟ ਕਰਿਓ, ਪਿੰਡ ਕੁੰਭ ਦੇ ਵਿੱਚ ਵੀ ਇਹ ਖੇਡ ਟੂਰਨਾਮੈਂਟ ਹੋਊਗਾ। ਇਸੇ ਤਰ੍ਹਾਂ ਜ਼ਿਲ੍ਹੇ ਪਟਿਆਲੇ ਦਾ ਲੰਗ ਪਿੰਡ ਹੈ, ਜਿੱਥੇ ਕਿ ਸਤਾਈ ਸਤੰਬਰ ਨੂੰ ਬਲਦਾਂ ਦੀਆਂ ਦੌੜਾਂ ਹੋਣਗੀਆਂ ਔਰ ਸਿਰੇ ਸਿਰੇ ਦੇ ਜਿਹੜੇ ਬਲਦਾਂ ਰੱਖਣ ਦੇ ਸ਼ੌਕੀਨ ਨੇ ਉਹ ਵੀਰ ਵੀ ਜਿਹੜੇ ਪੁੱਜ ਰਹੇ ਹੈ ਤੇ ਨਾਲ kabaddi ਦੇ ਜਿਹੜੇ ਮੈਚ ਵੀ ਉਹ ਕਰਵਾਏ ਜਾਣਗੇ। ਤੇ ਜ਼ਿਆਦਾ ਜਾਣਕਾਰੀ ਹੈ ਜਿਹੜੀ ਉਹ ਪੋਸਟਰਾਂ ਦੇ ਵਿੱਚ ਦਿੱਤੀ ਜਾਂਦੀ ਹੈ। ਪੋਸਟਰਾਂ ਦੇ ਉੱਪਰ ਕਮੇਟੀਆਂ ਦਾ ਜਿਹੜਾ ਨੰਬਰ ਹੈ ਉਹ ਵੀ ਆਪਾਂ ਆਪਣੇ ਪੇਜ ਤੋਂ ਮੈਂਸ਼ਨ ਕਰਦੇ ਹਾਂ ਤੇ ਖਾਸ ਤੌਰ ਤੇ ਉਹ ਪੋਸਟਰਾਂ ਨੂੰ ਦੇਖ ਕੇ ਵੀ ਤੁਸੀਂ ਜਿਹੜੀ ਜਾਣਕਾਰੀ ਹੈ ਉਹ ਆਪਣੇ ਪੇਜ ਤੋਂ ਲੈ ਸਕਦੇ ਹੋ। ਤੁਹਾਡਾ ਸਾਰਿਆਂ ਦਾ, ਖੇਡ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਨ੍ਹਾਂ ਵੀਰਾਂ ਨੂੰ ਆਪਣਾ ਕੰਮ ਵਧੀਆ ਲੱਗਦਾ, ਜਾਣਕਾਰੀ ਵਧੀਆ ਮਿਲ ਰਹੀ ਹੈ, ਉਹ ਸਾਡੇ ਹੌਸਲੇ ਦੇ ਲਈ ਸਾਡੇ ਪੇਜ ਨੂੰ ਵੀ ਫੋਲੋ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਸਾਡਾ ਵੀ ਹੌਸਲਾ ਵੱਧ ਸਕੇ। ਅਸੀਂ ਜਿਹੜੀ ਜਾਣਕਾਰੀ ਇਕੱਠੀ ਕਰਕੇ ਉਹ ਇਕੱਲੇ ਇਕੱਲੇ ਤੱਕ ਪਹੁੰਚਾਉਣ ਦੀ ਜਿਹੜੀ ਕੋਸ਼ਿਸ਼ ਕਰਦੇ ਹਾਂ। ਆਪਣਾ Instagram page Lakha Brar Kandwala, YouTube page ਹੈ ਜਿਹੜਾ ਉਹ ਵੀ Lakha Brar Okandwala ਦੇ ਨਾਮ ਤੇ ਚੱਲ ਰਿਹਾ ਤੇ Facebook page ਵੀ ਜਿਹੜਾ ਉਹ Lakha Brar Okandwala ਦੇ ਨਾਮ ਤੇ ਜਿਹੜਾ ਚੱਲ ਰਿਹਾ। ਤੁਸੀਂ ਜਰੂਰ ਮਾਣ ਬਖਸ਼ਿਓ, ਵੱਧ ਤੋਂ ਵੱਧ YouTube channel ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਨੂੰ ਸ਼ੇਅਰ ਕਰਿਓ।
ਔਰ ਫੇਸਬੁੱਕ ਪੇਜ ਨੂੰ ਆਪਣੇ ਨੂੰ ਫੋਲੋ ਕਰਿਓ ਤੇ ਸ਼ੇਅਰ ਕਰਨਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।